ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਕੋਲ ਤੋਕੜ ਗਾਵਾਂ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਕਰਨਾ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਪਹਿਲੀ ਨੰਬਰ ਦੀ।
ਬਈ ਇਹ ਚਾਰ ਕਿਲੋ ਦੁੱਧ ਹੈ ਥੱਲੇ, ਇਹ ਢਾਈ ਮਹੀਨਿਆਂ ਦੀ ਸੂਈ ਹੋਈ ਹੈ ਤੇ ਵੀਹ ਦਿਨ ਹੋ ਗਏ ਟੀਕਾ ਲੱਗੀ ਨੂੰ, ਆਪਣੇ ਆਪ ਲਵਾਇਆ ਇਹਦੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਚੈੱਕ 'ਚ ਨਹੀਂ ਆਉਂਦੀ?
ਚੈੱਕ ਚ ਨਹੀਂ ਆਉਂਦੀ ਜੀ।
ਠੀਕ ਹੈ ਜੀ। ਤੇ ਰੇਟ ਭਰਾ ਪਹਿਲੀ ਦੱਸ ਦਿਓ ਜੀ,
ਹਾਂ, ਰੇਟ ਬਈ ਇਹਦਾ ਲੋਹੜੀ ਦਾ ਆਫਰ ਹੀ ਇਹਦਾ ਜਮੀ ਯਾਰ, ਬਾਰਾਂ ਹਜ਼ਾਰ ਦੀ ਦੇ ਦੂੰ, ਹਜ਼ਾਰ ਛੋੜ ਗਿਆਰਾਂ ਦੀ ਦੇ ਦੂੰ।
ਕਿੰਨਾ ਕੁ ਫਿਰ ਵੀ? ਗਿਆਰਾਂ ਦੇ ਦੂੰਗਾ।
ਹਾਂ ਹਾਂ ਬਈ।
ਠੀਕ ਹੈ ਜੀ। ਦੁੱਧ ਦੋ ਟਾਈਮ ਚੋ ਕੇ ਲੈ ਜੀ ਤਸੱਲੀ ਕਰਕੇ, ਤਿੰਨ ਟੰਗ ਚੋਲੇ ਜੀ।
ਬਈ ਤਿੰਨ ਡੰਗ ਚੋਲੇ ਯਾਰ। ਹਾਂ, ਮੈਂ ਤੋਰ ਦਿੰਨੇ ਬਈ।
ਠੀਕ ਹੈ ਜੀ। ਤੋਰ ਦੋ ਭਰਾ। ਲੋ ਭਰਾ, ਦੇਖ ਸਕਦੇ ਹੋ, ਤੁਹਾਨੂੰ ਤੋਰਾ ਤਰ ਦਿਖਾਉਣੇ ਆ, ਠੀਕ ਹੈ ਨਾ। ਸਿਆਲਾਂ ਦੇ ਦੇਣਾ, ਤੁਹਾਨੂੰ ਪਤਾ ਬਾਰਿਸ਼ ਹੋ ਰਹੀ ਆ, ਤਾਂ ਕਰਕੇ ਥੋੜਾ ਜਿਹਾ ਮੀਂਹ ਮੂੰਹ ਪੈ ਰਿਹਾ।
ਇੱਕ ਮੁਰੀ ਦੀ ਔਲ ਕਰਦੀ ਆ ਥੋੜਾ ਹੀ।
ਅੱਛਾ ਜੀ।
ਹਾਂ, ਬਸ ਦੱਸ ਕੇ ਦੇਣੀ ਆ ਮੈਂ ਅੱਜ ਹੀ ਭਾਈ, ਮੁਰੀ ਦਾ ਸੰਗਲ ਪਾਇਆ ਹੋਇਆ ਸੀ।
ਲਓ ਜੀ। ਥਾਣ ਥੂਣ ਬਾਈ ਓਕੇ ਜਮਾ?
ਜਮਾ ਓਕੇ ਆ ਬਈ, ਥਣਾ ਦਾ ਨੁਕਸ ਆਪਾਂ ਜ਼ਿੰਮੇਦਾਰ ਬੈਠੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਚੈੱਕ ਕਰ ਸਕਦੇ ਭਰਾ ਥੋੜਾ ਜਿਹਾ।
ਮੈਂ ਮੁਰੀ ਦੀ ਔਲ ਕਰਦੀ ਆ ਇਹਦੀ।
ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰਿਓ। ਬਾਕੀ ਇੱਕ ਗੱਲ ਬਾਈ ਹੋਰ ਆ, ਜਿਹੜੀ ਸੇਲ ਹੋ ਜਾਂਦੀ ਉਹ ਆਪਾਂ ਲਿਖ ਦਿੰਦੇ ਹੁੰਦੇ ਆ ਬਕਾਇਦਾ ਵੀ ਗਾਂ ਜਾਂ ਮੱਝ ਸੇਲ ਹੋ ਗਈ, ਠੀਕ ਹੈ ਨਾ। ਤੇ ਕਿਉਂਕਿ ਅਗਲੇ ਨੂੰ ਵੀ ਜ਼ਿਆਦਾ ਫੋਨ ਚੱਲ ਜਾਂਦੇ, ਤਾਂ ਕਰਕੇ ਥੋੜਾ ਜਿਹਾ ਅਗਲਾ ਟੈਨਸ਼ਨ ਚੱਲ ਜਾਂਦਾ। ਤੇ ਜਦੋਂ ਸੇਲ ਹੋ ਜਾਂਦੀ ਆ ਬਾਈ, ਅਗਲਾ ਹਰ ਕਹਿ ਦਿੰਦਾ ਵੀ ਵੀ ਨੰਬਰ ਕੱਟ ਦਿਓ ਮੇਰਾ, ਹਨਾ, ਤਾਂ ਕਰਕੇ ਆਪਾਂ ਨੰਬਰ ਕੱਟ ਦਿੰਦੇ। ਹਾਂਜੀ ਬਾਈ ਜੀ, ਦੂਜੀ ਦੀ ਜਾਣਕਾਰੀ ਦਿਓ ਜੀ।
ਆ ਦੂਜੀ ਜਰਸੀ ਆ ਗਈ ਕਾਲੀ, ਆ ਇਹਦਾ ਦੁੱਧ ਛੇ ਕਿਲੋ ਜੀ।
ਹਾਂਜੀ, ਛੇ ਕਿਲੋ
ਹਾਂਜੀ, ਆ ਆ ਚੌ ਦੀਆਂ ਕੰਨੀਆਂ ਚੱਕਦੀ ਹੈ ਜੀ।
ਚੌਦਾਂ ਕਿੰਨੀ ਸਕਦੀ ਹੈ?
ਹਾਂਜੀ, ਇਹਦਾ ਰੇਟ ਪੰਦਰਾਂ ਹਜ਼ਾਰ ਰੁਪਏ ਜੀ।
ਤੇ ਇਹਦਾ ਰੇਟ ਜੀ? ਠੀਕ ਆ।
ਹਾਂਜੀ, ਦੁੱਧ ਛੇ ਕਿਲੋ ਆ ਜੀ।
ਤੇ ਦੁੱਧ ਛੇ ਲੀਟਰ, ਤੇ ਟੀਕਾ ਟੂਕਾ
ਠੀਕ ਆ ਭਰਾ, ਇਹਨੂੰ ਡੇਢ ਮਹੀਨਾ ਹੋ ਗਿਆ ਜੀ।
ਡੇਢ ਮਹੀਨਾ ਹੋ ਗਿਆ ਜੀ।
ਹਾਂਜੀ, ਹਾਂ ਤੋਰ ਦਿੰਨੇ ਜੀ।
ਤੋਰ ਦੋ ਭਰਾ ਇਹਨੂੰ ਵੀ। ਲਓ ਜੀ, ਤੁਹਾਨੂੰ ਦਿਖਾਵਾਂਗੇ ਤੋਰਾ ਤੇ ਲੈ ਕੇ ਆਉਂਦਾ। ਠੀਕ ਹੈ ਜੀ। ਲਓ ਜੀ, ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ।
ਪੂਰੀ ਬਰੀਡ ਵਾਲੀ ਬੱਸੀ ਆ, ਪਹਿਲਾ ਸੂਆ ਜੀ।
ਠੀਕ ਹੈ ਜੀ। ਪਹਿਲਾ ਸੂਆ ਸੀ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਲਓ ਜੀ,
ਬੱਚੇ ਬਹੁਤ ਸੋਹਣੇ ਪਾਉਂਦੇ ਜਰਸੀ ਦੇ।
ਠੀਕ ਹੈ ਜੀ। ਕੱਦ ਕੁੱਦ ਵੀ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਜੀ।
ਹਾਂ ਹਾਂ ਜੀ, ਪੂਰੀ ਵਧੀਆ ਬੱਚੀ ਹੈ ਜੀ। ਦੇਖੋ ਅਗਲੇ ਸਾਲ ਨੂੰ ਪੂਰੀ ਵਧੀਆ ਬੱਚੀ ਬਣ ਜੂ ਜੀ, ਵਧੀਆ ਰਾਜੀ ਕਰ ਲਈ। ਦੇਖੋ ਜੀ, ਮੂੰਹ ਮੱਥਾ ਦੇਖੋ ਜੀ।
ਠੀਕ ਹੈ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਹੈ।
ਆ ਚੌ ਦੀਆਂ ਕੰਨੀਆਂ ਚੱਕਦੀ ਆ, ਇਹ ਤਾਂ ਦੁੰਦੀ ਹੈ ਜੀ।
ਠੀਕ ਠੀਕ ਹੈ ਜੀ, ਠੀਕ ਠੀਕ ਹੈ ਜੀ।
ਚੌ ਦੀਆਂ ਕੰਨੀਆਂ ਚੱਕ ਲਈਆਂ ਨੀ ਜੀ। ਚਾਰੇ ਥਣਾਂ ਦੀ ਓਕੇ ਆ ਜੀ।
ਇਹ ਵੀ ਹਲੇ ਚੈੱਕ 'ਚ ਨਹੀਂ ਆਉਂਦੀ ਜੀ।
ਹਾਂ, ਚੈੱਕ ਚ ਨਹੀਂ ਆਉਂਦੀਆਂ ਦੋਨੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ।
ਗੱਬਣ ਵਾਲੇ ਦੀ ਕਿਸਮਤ ਆਈ ਅੱਗੇ।
ਸਹੀ ਗੱਲ ਹੈ ਜੀ। ਹੁਣ ਚੋਈਆਂ ਵੀ ਸਵੇਰ ਦੀਆਂ ਜੀ,
ਹਾਂ ਜੀ, ਉਹ ਜਮਾਂ ਖਾਲੀ ਕੀਤੀਆਂ ਹੋਈਆਂ ਹੁਣ ਆਪਣੀਆਂ।
ਖਾਲੀਆਂ ਕੀਤੀ ਵੀ। ਠੀਕ ਹੈ ਜੀ।
ਹਾਂ ਖਾਲੀ।
ਲੋ ਭਰਾ, ਦੋਨੇ ਗਾਵਾਂ ਚੋਈਆਂ ਮੈਂ ਸਵੇਰ ਦਾ ਸਾਢੇ ਅੱਠ ਨੌ ਵਜੇ ਦਾ ਟਾਈਮ ਆ। ਠੀਕ ਹੈ ਜੀ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਧੌਲਾ ਤੇ ਜ਼ਿਲ੍ਹਾ।
ਕੋਈ ਵੀਰ ਕਹਿੰਦਾ ਵੀ ਦੁੱਧ ਨਹੀਂ ਛੱਡਿਆ, ਕੁਛ ਨਹੀਂ ਛੱਡਿਆ ਹੋਇਆ, ਜਮਾਂ ਖਾਲੀ ਕੀਤੀਆਂ ਹੋਈਆਂ ਆਪਣੀਆਂ।
ਠੀਕ ਹੈ ਜੀ।
ਹਾਂ, ਵਿੱਚ ਵੀਰ ਫੋਨ ਲਾ ਲੈਂਦੇ ਆ ਵੀ ਤੂੰ ਪਤਾ ਨੀ ਵਪਾਰ ਛੱਡ ਗਿਆ, ਕੋਈ ਵਪਾਰ ਨਹੀਂ ਛੱਡਿਆ ਵੀ ਆਪਾਂ ਹੁਣ ਲਿਆਇਆ ਕਰਾਂਗੇ ਡੰਗਰ।
ਹੂੰ। ਠੀਕ ਹੈ ਜੀ, ਤੁਸੀਂ ਵਪਾਰ ਦਾ ਕੰਮ ਕਰਦੇ ਜੀ?
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਕਹਿੰਦਾ ਵਪਾਰ ਦਾ ਕੰਮ ਕਰਦੇ ਆ, ਠੀਕ ਹੈ ਨਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.